ਜਪੁਜੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲਖ ਵਾਰ।
ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ।
ਭੁਖਿਆ ਭੁਖ ਨ ਉਤਰੀ ਜੇ ਬੰਨਾ ਪੂਰਿਆ ਭਾਰ।
ਸਹਸ ਸਿਆਣਪਾ ਲੱਖ ਹੋਹਿ ਤਾਂ ਇਕ ਨ ਚੱਲੈ ਨਾਲ।
ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ।
ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਹੁਕਮੀ ਹੋਵਣ ਆਕਾਰ।
ਹੁਕਮ ਨ ਕਹਿਆ ਜਾਈ।
ਹੁਕਮੀ ਹੋਵਣ ਜੀਅ ਹੁਕਮ ਮਿਲੇ ਵਡਿਆਈ।
ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ।
ਇਕਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ।
ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਇ।
ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨ ਕੋਇ।
ਗਾਵੈ ਕੋ ਤਾਣ ਹੋਵੈ ਕਿਸੈ ਤਾਣ।
ਗਾਵੇ ਕੋ ਦਾਤ ਜਾਣੈ ਨੀਸਾਨ।
ਗਾਵੈ ਕੋ ਗੁਣ ਵਡਿਆਈਆਂ ਚਾਰ।
ਗਾਵੇ ਕੋ ਵਿਦਿਆ ਵਿਖਮ ਵਿਚਾਰ।
ਗਾਵੈ ਕੋ ਸਾਜ ਕਰੇ ਤਨ ਖੇਹ।
ਗਾਵੇ ਕੋ ਜੀ ਲੈ ਫਿਰ ਦੇਹ।
ਗਾਵੈ ਕੋ ਜਾਪੈ ਦਿਸੈ ਦੂਰ।
ਗਾਵੇ ਕੋ ਵੇਖੈ ਹਾਜ਼ਰ ਹਦੂਰ।
ਕਥਨਾ ਕਥੀ ਨ ਆਵੈ ਤੋਟ।
ਕਥ ਕਥ ਕਥੀ ਕੋਟੀ ਕੋਟ ਕੋਟ।
ਦੇਂਦਾ ਦੇ ਲੈਂਦੇ ਥਕ ਪਾਹੇ।
ਜੁਗਾ ਜੁਗੰਤਰ ਖਾਹੀ ਖਾਹੇ।
ਹੁਕਮੀ ਹੁਕਮ ਚਲਾਏ ਰਾਹੁ।
ਨਾਨਕ ਵਿਗਸੈ ਵੇਪਰਵਾਹੁ।
ਸਾਚਾ ਸਾਹਿਬ ਸਾਚ ਨਾਇ।
ਭਾਖਿਆ ਭਉ ਅਪਾਰ।
ਆਖੇ ਮੰਗੇ ਦੇਹ ਦੇਹ।
ਦਾਤ ਕਰੇ ਦਾਤਾਰ।
ਫੇਰ ਕੀ ਅੱਗੇ ਰਖੀਐ।
ਜਿਤ ਦਿਸੈ ਦਰਬਾਰ।
ਮੋਹ ਕੇ ਬੋਲਣ ਬੋਲੀਐ।
ਜਿਤ ਸੁਣ ਧਰੇ ਪਿਆਰ।
ਅੰਮ੍ਰਿਤ ਵੇਲਾ ਸਚ ਨਾਉ।
ਵਡਿਆਈ ਵਿਚਾਰ।
ਕਰਮੀ ਆਵੈ ਕੱਪੜਾ।
ਨਦਰੀ ਮੋਖ ਦੁਆਰ।
ਨਾਨਕ ਏਵੈ ਜਾਣੀਐ।
ਸਭ ਆਪੇ ਸਚਿਆਰ।
ਥਾਪਿਆ ਨ ਜਾਇ ਕੀਤਾ ਨ ਹੋਇ।
ਆਪੇ ਆਪ ਨਿਰੰਜਨ ਸੋਇ।
ਜਿਨ ਸੇਵਿਆ ਤਿਨ ਪਾਇਆ ਮਾਨ।
ਨਾਨਕ ਗਾਵੀਐ ਗੁਣੀ ਨਿਧਾਨ।
ਗਾਵੀਐ ਸੁਣੀਐ ਮਨ ਰਖਿਆ ਭਾਉ।
ਦੁਖ ਪਰਹਰਿ ਸੁਖ ਘਰ ਲੈ ਜਾਏ।
ਗੁਰਮੁਖ ਨਾਦੰ ਗੁਰਮੁਖ ਵੇਦੰ।
ਗੁਰਮੁਖ ਰਹਿਆ ਸਮਾਈ।
ਗੁਰ ਈਸਰ ਗੁਰ ਗੋਰਖ ਬਰਮਾ।
ਗੁਰ ਪਾਰਬਤੀ ਮਾਈ।
ਜੇ ਹਉ ਜਾਣਾ ਆਖਾ ਨਾਹੀ।
ਕਹਿਣਾ ਕਥਨ ਨ ਜਾਈ।
ਗੁਰਾਂ ਇਕ ਦੇਹ ਬੁਝਾਈ।
ਸਭਨਾ ਜੀਆਂ ਕਾ ਇਕ ਦਾਤਾ।
ਸੋ ਮੈਂ ਵਿਸਰ ਨ ਜਾਈ।
ਤੀਰਥ ਨਾਵਾਂ ਜੇ ਤਿਸ ਭਾਵਾਂ।
ਵਿਣ ਭਾਣੇ ਕੇ ਨਾਹੀ ਕਰੀ।
ਜੇਤੀ ਸ੍ਰਿਸ਼ਟ ਉਪਾਈ ਵੇਖਾਂ।
ਵਿਣ ਕਰਮਾ ਕੀ ਮਿਲੈ ਲਈ।
ਮਤ ਵਿੱਚ ਰਤਨ ਜਵਾਹਰ ਮਾਣਿਕ।
ਜੇ ਇਕ ਗੁਰ ਕੀ ਸਿੱਖ ਸੁਣੀ।
ਗੁਰਾਂ ਇਕ ਦੇਹ ਬੁਝਾਈ।
ਸਭਨਾ ਜੀਆਂ ਕਾ ਇਕ ਦਾਤਾ।
ਸੋ ਮੈਂ ਵਿਸਰ ਨ ਜਾਈ।
ਜੇ ਜੁਗ ਚਾਰੇ ਆਰਜਾ।
ਹੋਰ ਦਸੂਣੀ ਹੋਏ।
ਨਵਾਂ ਖੰਡਾਂ ਵਿੱਚ ਜਾਣੀਐ।
ਨਾਲ ਚੱਲੇ ਸਭ ਕੋਏ।
ਚੰਗਾ ਨਾਉ ਰਖਾਈ ਕੈ।
ਜਸ ਕੀਰਤ ਜਗ ਲੇਇ।
ਜੇ ਤਿਸ ਨਦਰ ਨ ਆਵਈ।
ਤਾਂ ਬਾਤ ਨ ਪੁੱਛੇ ਕੇ।
ਕੀਟਾ ਅੰਦਰ ਕੀਟ ਕਰ।
ਦੋਸੀ ਦੋਸ ਧਰੇ।
ਨਾਨਕ ਨਿਰਗੁਣ ਗੁਣ ਕਰੇ।
ਗੁਣਵੰਤਿਆ ਗੁਣ ਦੇ।
ਤੇਹਾ ਕੋਇ ਨ ਸੂਝਈ।
ਜੇ ਤਿਸ ਗੁਣ ਕੋਇ ਕਰੇ।
ਸੁਣਿਆ ਸਿੱਧ ਪੀਰ ਸੁਰ ਨਾਥ।
ਸੁਣਿਐ ਧਰਤ ਧਵਲ ਆਕਾਸ।
ਸੁਣਿਐ ਦੀਪ ਲੋਅ ਪਾਤਾਲ।
ਸੁਣਿਐ ਪੋਇ ਨ ਸਕੈ ਕਾਲ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਐ ਦੂਖ ਪਾਪ ਕਾ ਨਾਸ।
ਸੁਣਿਐ ਈਸਰ ਬਰਮਾ ਇੰਦ।
ਸੁਣਿਐ ਮੁਖ ਸਲਾਹਣ ਮੰਦ।
ਸੁਣਿਐ ਜੋਗ ਜੁਗਤ ਤਨ ਭੇਦ।
ਸੁਣਿਐ ਸਾਸਤ ਸਿਮਰਤ ਵੇਦ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਐ ਦੂਖ ਪਾਪ ਕਾ ਨਾਸ।
ਸੁਣਿਐ ਸੰਤ ਸੰਤੋਖ ਗਿਆਨ।
ਸੁਣਿਐ 68 ਕਾ ਇਸਨਾਨ।
ਸੁਣਿਐ ਪੜ ਪੜ ਪਾਵੇ ਮਾਨ।
ਸੁਣਿਐ ਲਾਗੇ ਸਹਿਜ ਧਿਆਨ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਐ ਦੂਖ ਪਾਪ ਕਾ ਨਾਸ।
ਸੁਣਿਐ ਸਰਾ ਗੁਨਾ ਕੇ ਗਾਹ।
ਸੁਣਿਐ ਸੇ ਪੀਰ ਪਾਤਸਾਹ।
ਸੁਣਿਐ ਅੰਧੇ ਪਾਵੇ ਰਾਹ।
ਸੁਣਿਐ ਹਾਥ ਹੋਵੇ ਅਸਗਾਹ।
ਨਾਨਕ ਭਗਤਾ ਸਦਾ ਵਿਗਾਸ।
ਸੁਣਿਐ ਦੂਖ ਪਾਪ ਕਾ ਨਾਸ।
ਮੰਨੇ ਕੀ ਗਤ ਕਹੀ ਨ ਜਾਏ।
ਜੇ ਕੋ ਕਹੇ ਪਿਛੇ ਪਛਤਾਏ।
ਕਾਗਦ ਕਲਮ ਨ ਲਿਖਨਹਾਰ।
ਮੰਨੇ ਕਾ ਬੈ ਕਰਨ ਵਿਚਾਰ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੇ ਮਨ ਕੋਏ।
ਮੰਨੈ ਸੁਰਤ ਹੋਵੈ ਮਨ ਬੁੱਧ।
ਮੰਨੇ ਸਗਲ ਭਵਨ ਕੀ ਸੁਧ।
ਮੰਨੈ ਮੋਹ ਚੋਟਾ ਨਾ ਖਾਏ।
ਮੰਨੇ ਜਮ ਕੇ ਸਾਥ ਨ ਜਾਏ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੇ ਮਨ ਕੋਏ।
ਮੰਨੈ ਮਾਰਗ ਠਾਕ ਨ ਪਾਏ।
ਮੰਨੇ ਪਤ ਸਿਉ ਪ੍ਰਗਟ ਜਾਏ।
ਮੰਨੈ ਮਗ ਨ ਚੱਲੈ ਪੰਥ।
ਮੰਨੇ ਧਰਮ ਸੇਤੀ ਸੰਬੰਧ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੇ ਮਨ ਕੋਏ।
ਮੰਨੈ ਪਾਵੈ ਮੋਖ ਦੁਆਰ।
ਮੰਨੇ ਪਰਵਾਰੈ ਸਾਧਾਰ।
ਮੰਨੈ ਤਰੈ ਤਾਰੇ ਗੁਰ ਸਿੱਖ।
ਮੰਨੇ ਨਾਨਕ ਭਵੇ ਨ ਭਿਖ।
ਐਸਾ ਨਾਮ ਨਿਰੰਜਨ ਹੋਏ।
ਜੇ ਕੋ ਮਨ ਜਾਣੇ ਮਨ ਕੋਏ।
ਪੰਚ ਪਰਵਾਨ ਪੰਚ ਪ੍ਰਧਾਨ।
ਪੰਚੇ ਪਾਵੇ ਦਰਗਹਿ ਮਾਨ।
ਪੰਚੇ ਸੋਹੇ ਦਰ ਰਾਜਾਨ।
ਪੰਚਾ ਕਾ ਗੁਰ ਏਕ ਧਿਆਨ।
ਜੇ ਕੋ ਕਹੈ ਕਰੈ ਵਿਚਾਰ।
ਕਰਤੇ ਕੇ ਕਰਨੇ ਨਾਹੀ ਸੁਮਾਰ।
ਤੋਲ ਧਰਮ ਦਇਆ ਕਾ ਪੂਤ।
ਸੰਤੋਖ ਥਾਪ ਰਖਿਆ ਜਿਨ ਸੂਤ।
ਜੇ ਕੋ ਬੁਝੈ ਹੋਵੈ ਸਚਿਆਰ।
ਧਵਲੇ ਉੱਪਰ ਕੇਤਾ ਭਾਰ।
ਧਰਤੀ ਹੋਰ ਪਰੈ ਹੋਰ ਹੋਰ।
ਤਿਸ ਤੇ ਭਾਰ ਤਲੈ ਕਵਣ ਜੋਰ।
ਜੀ ਜਾਤ ਰੰਗਾ ਕੇ ਨਾਵ।
ਸਭਨਾ ਲਿਖਿਆ ਗੂੜੀ ਕਲਾਮ।
ਇਹੋ ਲੇਖਾ ਲਿਖ ਜਾਣੈ ਕੋਏ।
ਲੇਖਾ ਲਿਖਿਆ ਕੇਤਾ ਹੋਏ।
ਕੇਤਾ ਤਾਣ ਸੁਆਲਿਓ ਰੂਪ।
ਕੇਤੀ ਦਾਤ ਜਾਣੈ ਕੌਣ ਕੂਤ।
ਕੀਤਾ ਪਸਾਉ ਏਕੋ ਕਵਾਓ।
ਤਿਸ ਤੇ ਹੋਏ ਲੱਖ ਦਰਿਆਓ।
ਕੁਦਰਤ ਕਵਣ ਕਹਾ ਵਿਚਾਰ।
ਵਾਰਿਆ ਨ ਜਾਵਾ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਜਪ ਅਸੰਖ ਭਾਉ।
ਅਸੰਖ ਪੂਜਾ ਅਸੰਖ ਤਪ ਤਾਉ।
ਅਸੰਖ ਗ੍ਰੰਥ ਮੁਖ ਵੇਦ ਪਾਠ।
ਅਸੰਖ ਜੋਗ ਮਨ ਰਹੈ ਉਦਾਸ।
ਅਸੰਖ ਭਗਤ ਗੁਣ ਗਿਆਨ ਵਿਚਾਰ।
ਅਸੰਖ ਸਤੀ ਅਸੰਖ ਦਾਤਾਰ।
ਅਸੰਖ ਸੂਰ ਮੋਹ ਬਖਸਾਰ।
ਅਸੰਖ ਮੌਨ ਲਿਵ ਲਾਏ ਤਾਰ।
ਕੁਦਰਤ ਕਵਣ ਕਹਾ ਵਿਚਾਰ।
ਵਾਰਿਆ ਨ ਜਾਵਾ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਮੂਰਖ ਅੰਧ ਘੋਰ।
ਅਸੰਖ ਚੋਰ ਹਰਾਮਖੋਰ।
ਅਸੰਖ ਅਮਰ ਕਰ ਜਾਹੇ ਜੋਰ।
ਅਸੰਖ ਗਲਵਢ ਹਤਿਆ ਕਮਾਹੇ।
ਅਸੰਖ ਪਾਪੀ ਪਾਪ ਕਰ ਜਾਹੇ।
ਅਸੰਖ ਕੂੜਿਆਰ ਕੂੜੇ ਫਿਰਾਹੇ।
ਅਸੰਖ ਮਲੇਛ ਮਲ ਭਖ ਖਾਹੇ।
ਅਸੰਖ ਨਿੰਦਕ ਸਿਰ ਕਹੈ ਭਾਰ।
ਨਾਨਕ ਨੀਚ ਕਹੈ ਵਿਚਾਰ।
ਵਾਰਿਆ ਨ ਜਾਵਾ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਨਾਵ ਅਸੰਖ ਥਾਵ।
ਅਗੰਮ ਅਗੰਮ ਅਸੰਖ ਲੋਅ।
ਅਸੰਖ ਕਹੇ ਸਿਰ ਭਾਰ ਹੋਏ।
ਅਖਰੀ ਨਾਮ ਅਖਰੀ ਸਾਲਾਹ।
ਅਖਰੀ ਗਿਆਨ ਗੀਤ ਗੁਣ ਗਾਹ।
ਅਖਰੀ ਲਿਖਣ ਬੋਲਣ ਬਾਣ।
ਅਖਰਾ ਸਿਰ ਸੰਜੋਗ ਵਖਾਣ।
ਜਿਨੇ ਲਿਖੇ ਤਿਸ ਸਿਰ ਨਾਹਿ।
ਜਿ ਫੁਰਮਾਏ ਤਿਵ ਤਿਵ ਪਾਹੇ।
ਜੇਤਾ ਕੀਤਾ ਤੇਤਾ ਨਾਉ।
ਵਿਣ ਨਾਵੈ ਨਾਹੀ ਕੋ ਥਾਉ।
ਕੁਦਰਤ ਕਵਣ ਕਹਾ ਵਿਚਾਰ।
ਵਾਰਿਆ ਨ ਜਾਵਾ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਭਰੀਐ ਹੱਥ ਪੈਰ ਤਨ ਦੇਹ।
ਪਾਣੀ ਧੋਤੈ ਉਤਰਸ ਖੇਹ।
ਮੂਤ ਪਲੀਤੀ ਕੱਪੜ ਹੋਏ।
ਦੇ ਸਾਬੁਨ ਲਈਐ ਉਹ ਧੋਏ।
ਪਰੀਐ ਮਤ ਪਾਪਾਂ ਕੈ ਸੰਗ।
ਉਹ ਥੋਪੈ ਨਾਵੈ ਕੈ ਰੰਗ।
ਪੁੰਨੀ ਪਾਪੀ ਆਖਣ ਨਾਹਿ।
ਕਰ ਕਰ ਕਰਨਾ ਲਿਖ ਲੈ ਜਾਹੋ।
ਆਪੇ ਬੀਜ ਆਪੇ ਹੀ ਖਾਓ।
ਨਾਨਕ ਹੁਕਮੀ ਆਵੋ ਜਾਹੋ।
ਤੀਰਥ ਤਪ ਦਇਆ ਦਾਨ।
ਜੇ ਕੋ ਪਾਵੈ ਤਿਲ ਕਾ ਮਾਨ।
ਸੁਣਿਆ ਮੰਨਿਆ ਮਨ ਕੀਤਾ ਭਾਉ।
ਅੰਤਰਗਤ ਤੀਰਥ ਮਲ ਨਾਉ।
ਸਭ ਗੁਣ ਤੇਰੇ ਮੈਂ ਨਾਹੀ ਕੋਏ।
ਬਿਨ ਗੁਣ ਕੀਤੇ ਭਗਤ ਨ ਹੋਏ।
ਸਵਾਸ ਤਾਤ ਬਾਣੀ ਬਰਮਾਉ।
ਸਤ ਸੁਹਾਣ ਸਦਾ ਮਨ ਚਾਉ।
ਕਵਣ ਸੁ ਵੇਲਾ ਵਖਤ ਕਵਣ।
ਕਵਣ ਥਿਤ ਕਵਣ ਵਾਰ।
ਕਵਣ ਸੇ ਰੁੱਤੀ ਮਾਹੋ ਕਵਣ।
ਜਿਤ ਹੋਆ ਆਕਾਰ।
ਵੇਲ ਨ ਪਾਈਆ ਪੰਡਤੀ।
ਜੇ ਹੋਵੈ ਲੇਖ ਪੁਰਾਨ।
ਵਖਤ ਨ ਪਾਇਓ ਕਾਦੀਆਂ।
ਜੇ ਲਿਖਣ ਲੇਖ ਪੁਰਾਨ।
ਥਿਤ ਵਾਰ ਨ ਜੋਗੀ ਜਾਣੈ।
ਰੁੱਤ ਮਾਹ ਨ ਕੋਈ।
ਜਾਂ ਕਰਤਾ ਸਿਸ਼ਟੀ ਕੋ ਸਾਜੇ।
ਆਪੇ ਜਾਣੈ ਸੋਈ।
ਕਿਵ ਕਰ ਆਖਾਂ ਕਿਵ ਸਾਲਾਹੀ।
ਕਿਉ ਵਰਨੀ ਕਿਵ ਜਾਣਾ।
ਨਾਨਕ ਆਖਣ ਸਭ ਕੋ ਆਖੈ।
ਇਕ ਦੂ ਇਕ ਸਿਆਣਾ।
ਵੱਡਾ ਸਾਹਿਬ ਵੱਡੀ ਨਾਈ।
ਕੀਤਾ ਜਾ ਕਾ ਹੋਵੈ।
ਨਾਨਕ ਜੇ ਕੋ ਆਪੋ ਜਾਣੈ।
ਅੱਗੇ ਗਿਆ ਨਾ ਸੋਹੈ।
ਪਾਤਾਲਾ ਪਾਤਾਲ ਲਖ।
ਲਖ ਆਗਾਸਾ ਆਗਾਸ।
ਓੜਕ ਓੜਕ ਪਾਲ ਥਕੇ।
ਵੇਦ ਕਹਿਨ ਇਕ ਵਾਤ।
ਸਹਸ 18 ਕਹਿਨ ਕਤੇਬਾ।
ਅਸਲੂ ਇਕ ਧਾਤ।
ਲੇਖਾ ਹੋਏ ਤਾਂ ਲਿਖੀਐ।
ਲੇਖੈ ਹੋਏ ਵਿਨਾਸ਼।
ਨਾਨਕ ਵੱਡਾ ਆਖੀਐ।
ਆਪੇ ਜਾਣੈ ਆਪ।
ਸਾਲਾਹੀ ਸਾਲਾਹੇ।
ਏਤੀ ਸੁਰਤ ਨ ਪਾਈਐ।
ਨਦੀਆਂ ਅਤੇ ਵਾਹ।
ਪਵੇ ਸਮੁੰਦ ਨ ਜਾਣੀਐ।
ਸਮੁੰਦ ਸਾਹ ਸੁਲਤਾਨ।
ਗਿਰਹਾ ਸੇਤੀ ਮਾਲ ਧਨ।
ਕੀੜੀ ਤੁਲ ਨ ਹੋਵਣੀ।
ਜੇ ਤਿਸ ਮਨੋ ਨ ਵਿਸਰੇ।
ਅੰਤ ਨ ਸਿਫਤੀ ਕਹਿਣ ਨ ਅੰਤ।
ਅੰਤ ਨ ਕਰਨੈ ਦੇਣ ਨ ਅੰਤ।
ਅੰਤ ਨ ਵੇਖਣ ਸੁਣਨ ਨ ਅੰਤ।
ਅੰਤ ਨ ਜਾਪੈ ਕੀਆ ਮਨ ਮੰਤ।
ਅੰਤ ਨ ਜਾਪੈ ਕੀਤਾ ਆਕਾਰ।
ਅੰਤ ਨ ਜਾਪੈ ਪਾਰਾਵਾਰ।
ਅੰਤ ਕਾਰਨ ਕੇਤੇ ਬਿਲਲਾਹੇ।
ਤਾ ਕੇ ਅੰਤ ਨ ਪਾਏ ਜਾਹੇ।
ਇਹੋ ਅੰਤ ਨ ਜਾਣੈ ਕੋਏ।
ਬਹੁਤਾ ਕਹੀਐ ਬਹੁਤਾ ਹੋਏ।
ਵੱਡਾ ਸਾਹਿਬ ਉੱਚਾ ਥਾਉ।
ਉੱਚੇ ਉੱਪਰ ਉੱਚਾ ਨਾਉ।
ਏਵੜ ਉੱਚਾ ਹੋਵੈ ਕੋਏ।
ਤਿਸ ਉੱਚੇ ਕੋ ਜਾਣੈ ਸੋਏ।
ਜੇਵੜ ਆਪ ਜਾਣੈ ਆਪ ਆਪ।
ਨਾਨਕ ਨਦਰੀ ਕਰਮੀ ਦਾਤ।
ਬਹੁਤਾ ਕਰਮ ਲਿਖਿਆ ਨਾ ਜਾਏ।
ਵੱਡਾ ਦਾਤਾ ਤਿਲ ਨ ਤਮਾਏ।
ਕੇਤੇ ਮੰਗਹਿ ਜੋਧ ਅਪਾਰ।
ਕੇਤਿਆ ਗਣਤ ਨਹੀਂ ਵਿਚਾਰ।
ਕੇਤੇ ਖਪ ਟੁੱਟੇ ਵੇਕਾਰ।
ਕੇਤੇ ਲੈ ਲੈ ਮੁਕਰ ਪਾਹੇ।
ਕੇਤੇ ਮੂਰਖ ਖਾਹੀ ਖਾਹੇ।
ਕੇਤਿਆਂ ਦੂਖ ਭੂਖ ਸਦ ਮਾਰ।
ਇਹ ਪੇ ਦਾਤ ਤੇਰੀ ਦਾਤਾਰ।
ਬੰਦ ਖਲਾਸੀ ਭਾਣੈ ਹੋਏ।
ਹੋਰ ਆਖ ਨ ਸਕੈ ਕੋਏ।
ਜੇ ਕੋ ਖਾਇਕ ਆਖਣ ਪਾਏ।
ਉਹ ਜਾਣੈ ਜੇਤੀਆਂ ਮੁਹ ਖਾਏ।
ਆਪੇ ਜਾਣੈ ਆਪੇ ਦੇ।
ਆਖੇ ਸੇ ਭਿ ਕੇਈ ਕੇ।
ਜਿਸਨੋ ਬਖਸ਼ੇ ਸਿਫਤ ਸਲਾਹ।
ਨਾਨਕ ਪਾਤਸ਼ਾਹੀ ਪਾਤਸ਼ਾਹ।
ਅਮੁੱਲ ਗੁਣ ਅਮੁੱਲ ਵਾਪਾਰ।
ਅਮੁੱਲ ਵਾਪਾਰੀਐ ਅਮੁੱਲ ਭੰਡਾਰ।
ਅਮੁੱਲ ਆਵੇ ਅਮੁੱਲ ਲੈ ਜਾਹੇ।
ਅਮੁੱਲ ਪਾਏ ਅਮੁੱਲਾ ਸਮਾਹੇ।
ਅਮੁੱਲ ਧਰਮ ਅਮੁੱਲ ਦੀਬਾਨ।
ਅਮੁੱਲ ਤੁਲ ਅਮੁੱਲ ਪਰਵਾਣ।
ਅਮੁੱਲ ਬਖਸ਼ਿਸ ਅਮੁੱਲ ਨਿਸ਼ਾਨ।
ਅਮੁੱਲ ਕਰਮ ਅਮੁੱਲ ਫਰਮਾਨ।
ਅਮੁੱਲੋ ਮੁੱਲ ਆਖਿਆ ਨਾ ਜਾਏ।
ਆਖ ਆਖ ਰਹੇ ਲਿਵ ਲਾਏ।
ਆਖੇ ਵੇਦ ਪਾਠ ਪੁਰਾਨ।
ਆਖੇ ਪੜੇ ਕਰੇ ਵਖਿਆਨ।
ਆਖੇ ਬਰਮੇ ਆਖੇ ਇੰਦ।
ਆਖੇ ਗੋਪੀ ਤੇ ਗੋਵਿੰਦ।
ਆਖੇ ਈਸਰ ਆਖੇ ਸਿੱਧ।
ਆਖੇ ਕੇਤੇ ਕੀਤੇ ਬੁੱਧ।
ਆਖੇ ਦਾਨਵ ਆਖੇ ਦੇਵ।
ਆਖੇ ਸੁਰ ਨਰ ਮੁਨਿ ਜਨ ਸੇਵ।
ਕੇਤੇ ਆਖੇ ਆਖਣ ਪਾਹੇ।
ਕੇਤੇ ਕਹਿ ਕਹਿ ਉਠ ਉਠ ਜਾਹੇ।
ਕੇਤੇ ਕੀਤੇ ਹੋਰ ਕਰੇ।
ਤਾਂ ਆਖ ਨ ਸਕੇ ਕੇਈ ਕੇ।
ਜੇਵਡ ਭਾਵੈ ਤੇਵਡ ਹੋਏ।
ਨਾਨਕ ਜਾਣੈ ਸਾਚਾ ਸੋਏ।
ਜੇ ਕੋ ਆਖੈ ਬੋਲ ਵਿਗਾਰ।
ਤਾਂ ਲਿਖੀਐ ਸਿਰ ਗਾਵਾਰਾ ਗਾਵਾਰ।
ਸੋ ਦਰ ਕੇਹਾ ਸੋ ਘਰ ਕੇਹਾ।
ਜਿਤ ਬਹਿ ਸਰਬ ਸਮਾਲੇ।
ਵਾਜੇ ਨਾਦ ਅਨੇਕ ਅਸੰਖਾ।
ਕੇਤੇ ਵਾਵਣਹਾਰੇ।
ਕੇਤੇ ਰਾਗ ਭਰੀ ਸਿਉ ਕਹੀਅਨ।
ਕੇਤੇ ਗਾਵਣਹਾਰੇ।
ਗਾਵੇ ਤੁਧਨੋ ਪਉਣ ਪਾਣੀ ਬੈਸੰਤਰ।
ਗਾਵੇ ਰਾਜਾ ਧਰਮ ਦੁਆਰੇ।
ਗਾਵੇ ਚਿਤ ਗੁਪਤ ਲਿਖ ਜਾਣੇ।
ਲਿਖ ਲਿਖ ਧਰਮ ਵਿਚਾਰੇ।
ਗਾਵੇ ਈਸਰ ਬਰਮਾ ਦੇਵੀ।
ਸੋਹਣ ਸਦਾ ਸਵਾਰੇ।
ਗਾਵੇ ਇੰਦ ਇੰਦਾਸਨ ਬੈਠੇ।
ਦੇਵਤਿਆਂ ਦਰ ਨਾਲੇ।
ਗਾਵੇ ਸਿੱਧ ਸਮਾਧੀ ਅੰਦਰ।
ਗਾਵਣ ਸਾਧ ਵਿਚਾਰੇ।
ਗਾਵਨ ਜਤੀ ਸਤੀ ਸੰਤੋਖੀ।
ਗਾਵੇ ਵੀਰ ਕਰਾਰੇ।
ਗਾਵਨ ਪੰਡਿਤ ਪੜਨ ਰਖੀਸਰ।
ਜੁਗ ਜੁਗ ਵੇਦਾਂ ਨਾਲੇ।
ਗਾਵੇ ਮੋਹਨੀਆਂ ਮਨਮੋਹਨ।
ਸੁਰਗਾ ਮਛ ਪਿਆਲੇ।
ਗਾਵਨ ਰਤਨ ਉਪਾਏ ਤੇਰੇ।
68 ਤੀਰਥ ਨਾਲੇ।
ਗਾਵੇ ਜੋਧ ਮਹਾਬਲ ਸੂਰਾ।
ਗਾਵੇ ਖਾਣੀ ਚਾਰੇ।
ਗਾਵੇ ਖੰਡ ਮੰਡਲ ਵਰਭੰਡਾ।
ਕਰ ਕਰ ਰਖੇ ਧਾਰੇ।
ਸੇਈ ਤੁਧਨੋ ਗਾਵੇ ਜੋ ਤੁਧ ਭਾਵਨ।
ਰਤੇ ਤੇਰੇ ਭਗਤ ਰਸਾਲੇ।
ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ।
ਨਾਨਕ ਕਿਆ ਵਿਚਾਰੇ।
ਸੋਈ ਸੋਈ ਸਦਾ ਸਚ ਸਾਹਿਬ।
ਸਾਚਾ ਸਾਚੀ ਨਾਈ।
ਹੈ ਭੀ ਹੋਸੀ ਜਾਇ ਨ ਜਾਸੀ।
ਰਚਨਾ ਜਿਨ ਰਚਾਈ।
ਰੰਗੀ ਰੰਗੀ ਭਾਤੀ ਕਰ ਕਰ ਜਿਨਸੀ।
ਮਾਇਆ ਜਿਨ ਉਪਾਈ।
ਕਰ ਕਰ ਵੇਖੈ ਕੀਤਾ ਆਪਣਾ।
ਜਿਵ ਤਿਸ ਦੀ ਵਡਿਆਈ।
ਜੋ ਤਿਸ ਭਾਵੈ ਸੋਈ ਕਰਸੀ।
ਹੁਕਮ ਨ ਕਰਨਾ ਜਾਈ।
ਸੋ ਪਾਤਸਾਹੋ ਸਾਹਾ ਪਾਤ ਸਾਹਿਬ।
ਨਾਨਕ ਰਹਿਣ ਰਜਾਈ।
ਮੰਦਾ ਸੰਤੋਖ ਸਰਮਪਤ ਝੋਲੀ।
ਧਿਆਨ ਕੀ ਕਰੇ ਬਿਭੂਤ।
ਥਿਰਤਾ ਕਾਲ ਕੁਆਰੀ ਕਾਇਆ।
ਜੁਗਤ ਡੰਡਾ ਪਤੀਤ।
ਆਈ ਪੰਥੀ ਸਗਲ ਜਮਾਤੀ।
ਮਨ ਜੀਤੇ ਜਗ ਜੀਤ।
ਆਦੇਸ ਤਿਸੈ ਆਦੇਸ।
ਆਦਿ ਅਨੀਲ ਅਨਾਦਿ ਅਨਾਹਤ।
ਜੁਗ ਜੁਗ ਏਕੋ ਵੇਸ।
ਭੁਗਤ ਗਿਆਨ ਦਇਆ ਭੰਡਾਰਨ।
ਘਟ ਘਟ ਵਾਜੇ ਨਾਦ।
ਆਪ ਨਾਥ ਨਾਥੀ ਸਭ ਜਾ ਕੀ।
ਰਿੱਧ ਸਿੱਧ ਅਵਰਾ ਸਾਧ।
ਸੰਜੋਗ ਵਿਜੋਗ ਦੁਇ ਕਾਰ ਚਲਾਵੈ।
ਲੇਖੈ ਆਵੇ ਭਾਗ।
ਆਦੇਸ ਤਿਸੈ ਆਦੇਸ।
ਆਦਿ ਅਨੀਲ ਅਨਾਦਿ ਅਨਾਹਤ।
ਜੁਗ ਜੁਗ ਏਕੋ ਵੇਸ।
ਏਕਾ ਮਾਈ ਜੁਗਤਿ ਵਿਆਈ।
ਤਿੰਨ ਚੇਲੇ ਪਰਵਾਣ।
ਇਕ ਸੰਸਾਰੀ ਇਕ ਭੰਡਾਰੀ।
ਇਕ ਲਾਏ ਦੀਬਾਣ।
ਜਿਵ ਤਿਸ ਭਾਵੈ ਤਿਵੈ ਚਲਾਵੈ।
ਜਿਵ ਹੋਵੈ ਫੁਰਮਾਨ।
ਓ ਵੇਖੈ ਓਨਾ ਨਦਰ ਨ ਆਵੈ।
ਬਹੁਤਾ ਇਹੋ ਵਿਡਾਣ।
ਆਦੇਸ ਤਿਸੈ ਆਦੇਸ।
ਆਦਿ ਅਨੀਲ ਅਨਾਦਿ ਅਨਾਹਦ।
ਜੁਗ ਜੁਗ ਏਕੋ ਵੇਸ।
ਆਸਣ ਲੋਏ ਲੋਏ ਭੰਡਾਰ।
ਜੋ ਕਿਛ ਪਾਇਆ ਸੋ ਏਕਾ ਵਾਰ।
ਕਰ ਕਰ ਵੇਖੇ ਸਿਰਜਣਹਾਰ।
ਨਾਨਕ ਸੱਚੇ ਕੀ ਸਾਚੀ ਕਾਰ।
ਆਦੇਸ ਤਿਸੈ ਆਦੇਸ।
ਆਦਿ ਅਨੀਲ ਅਨਾਦਿ ਅਨਾਹਦ।
ਜੁਗ ਜੁਗ ਏਕੋ ਵੇਸ।
ਜਿਸ ਦੋ ਜੀਭੋ ਲਖ ਹੋਹਿ।
ਲਖ ਹੋਵੇ ਲਖ ਵੀਸ।
ਲਖ ਲਖ ਗੇੜਾ ਆਖੀਐ।
ਏਕ ਨਾਮ ਜਗਦੀਸ।
ਏਤ ਰਾਹੇ ਪਤ ਪਵੜੀਐ।
ਚੜੀਐ ਹੋਏ ਅਕੀਸ।
ਸੁਣ ਗੱਲਾ ਆਕਾਸ ਕੀ।
ਕੀਟਾਂ ਆਈ ਰੀਸ।
ਨਾਨਕ ਨਦਰੀ ਪਾਈਐ।
ਕੂੜੀ ਕੂੜੈ ਠੀਸ।
ਆਖਣ ਜੋਰ ਚੁਪੈ ਨ ਜੋਰ।
ਜੋਰ ਨ ਮੰਗਣ ਦੇਣ ਨ ਜੋਰ।
ਜੋਰ ਨ ਜੀਵਨ ਮਰਨ ਨ ਜੋਰ।
ਜੋਰ ਨ ਰਾਜ ਮਾਲ ਮਨ ਸੋਰ।
ਜੋਰ ਨ ਸੁਰਤੀ ਗਿਆਨ ਵਿਚਾਰ।
ਜੋਰ ਨ ਜੁਗਤੀ ਛੁਟੈ ਸੰਸਾਰ।
ਜਿਸ ਹੱਥ ਜੋਰ ਕਰ ਵੇਖੈ ਸੋਏ।
ਨਾਨਕ ਉਤਮ ਨੀਚ ਨ ਕੋਏ।
ਰਾਤੀ ਰੁੱਤੀ ਥਿਤੀ ਵਾਰ।
ਪਵਨ ਪਾਣੀ ਅਗਨੀ ਪਾਤਾਲ।
ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ।
ਤਿਸ ਵਿੱਚ
ਜੀ ਜੁਗਤ ਕੇ ਰੰਗ।
ਤਿਨ ਕੇ ਨਾਮ ਅਨੇਕ ਅਨੰਤ।
ਕਰਮੀ ਕਰਮੀ ਹੋਏ ਵਿਚਾਰ।
ਸੱਚਾ ਆਪ ਸੱਚਾ ਦਰਬਾਰ।
ਤਿੱਥੇ ਸੋਹਣ ਪੰਚ ਪਰਵਾਣ।
ਨਦਰੀ ਨਦਰੀ ਕਰਮ ਪਵੈ ਨੀਸਾਨ।
ਕੱਚ ਪਕਾਈ ਉਥੇ ਪਾਏ।
ਨਾਨਕ ਗਏ ਜਾਪੈ ਜਾਏ।
ਧਰਮ ਖੰਡ ਕਾ ਇਹੋ ਧਰਮ।
ਗਿਆਨ ਖੰਡ ਕਾ ਆਖੋ ਕਰਮ।
ਕੇਤੇ ਪਵਨ ਪਾਣੀ ਬੈਸੰਤਰ।
ਕੇਤੇ ਕਾਨ ਮਹੇਸ਼।
ਕੇਤੇ ਬਰਮੇ ਘਾੜਤ ਘੜੀਐ।
ਰੂਪ ਰੰਗ ਕੇ ਵੇਸ।
ਕੇਤੀਆਂ ਕਰਮ ਭੂਮੀ ਮੇਰ ਕੇਤੇ।
ਕੇਤੇ ਧੂਪ ਦੇਸ।
ਕੇਤੇ ਇੰਦ ਚੰਦ ਸੁਰ ਕੇਤੇ।
ਕੇਤੇ ਮੰਡਲ ਦੇਸ।
ਕੇਤੇ ਸਿੱਧ ਬੁੱਧਨਾਥ ਕੇਤੇ।
ਕੇਤੇ ਦੇਵੀ ਵੇਸ।
ਕੇਤੇ ਦੇਵ ਦਾਨਵ ਮੁਨ ਕੇਤੇ।
ਕੇਤੇ ਰਤਨ ਸਮੁੰਦ।
ਕੇਤੀਆਂ ਖਾਣੀ ਕੇਤੀਆਂ ਬਾਣੀ।
ਕੇਤੇ ਪਾਤ ਨਰਿੰਦ।
ਕੇਤੀਆਂ ਸੁਰਤੀ ਸੇਵਕ ਕੇਤੇ।
ਨਾਨਕ ਅੰਤ ਨ ਅੰਤ।
ਗਿਆਨ ਖੰਡ ਮੈਂ ਗਿਆਨ ਪ੍ਰਚੰਡ।
ਤਿੱਥੈ ਨਾਦ ਬਿਨੋਦ ਘੋੜ ਆਨੰਦ।
ਸਰਮ ਖੰਡ ਕੀ ਬਾਣੀ ਰੂਪ।
ਤਿੱਥੈ ਘਾੜਤ ਘੜੀਐ ਬਹੁਤ ਅਨੂਪ।
ਤਾ ਕੀਆਂ ਗੱਲਾਂ ਕਥੀਆਂ ਨਾ ਜਾਏ।
ਜੇ ਕੋ ਕਹੈ ਪਿਛੈ ਪਛਤਾਏ।
ਤਿੱਥੈ ਘੜੀਐ ਸੁਰਤ ਮਤ ਮਨ ਬੁੱਧ।
ਤਿੱਥੈ ਘੜੀਐ ਸੁਰਾ ਸਿੱਧਾ ਕੀ ਸੁਧ।
ਕਰਮ ਖੰਡ ਕੀ ਬਾਣੀ ਜੋਰ।
ਤਿੱਥੈ ਹੋਰ ਨ ਕੋਈ ਹੋਰ।
ਤਿੱਥੈ ਜੋਧ ਮਹਾਬਲ ਸੂਰ।
ਤਿਨ ਮੇ ਰਾਮ ਰਹਿਆ ਭਰਪੂਰ।
ਤਿੱਥੈ ਸੀਤੋ ਸੀਤਾ ਮਹਿਮਾ ਮਾਹੇ।
ਤਾ ਕੇ ਰੂਪ ਨ ਕਥਨੇ ਜਾਹੇ।
ਨਾਉ ਮਰੇ ਨ ਠਾਗੇ ਜਾਹੇ।
ਜਿਨ ਕੈ ਰਾਮ ਵਸੈ ਮਨ ਮਾਹੇ।
ਤਿੱਥੈ ਭਗਤ ਵਸੇ ਕੇ ਲੋ।
ਕਰੇ ਆਨੰਦ ਸੱਚਾ ਮਨ ਸੋਏ।
ਸੱਚ ਖੰਡ ਵਸੇ ਨਿਰੰਕਾਰ।
ਕਰ ਕਰ ਵੇਖੈ ਨਦਰ ਨਿਹਾਲ।
ਤਿੱਥੈ ਖੰਡ ਮੰਡਲ ਵਰਭੰਡ।
ਜੇ ਕੋ ਕਥੈ ਤਾਂ ਅੰਤ ਨ ਅੰਤ।
ਤਿੱਥੈ ਲੋ ਲੋ ਆਕਾਰ।
ਜਿਵ ਜਿਵ ਹੁਕਮ ਤਿਵੈ ਤਿਵ ਕਾਰ।
ਵੇਖੇ ਵਿਗਸੈ ਕਰ ਵਿਚਾਰ।
ਨਾਨਕ ਕਥਨਾ ਕਰੜਾ ਸਾਰ।
ਜਤ ਪਹਾਰਾ ਤੀਰਥ ਸੁਨਿਆਰ।
ਅਹਰਨ ਮਤ ਵੇਦ ਹਥਿਆਰ।
ਪਉ ਖਲਾ ਅਗਨ ਤਪ ਤਾਉ।
ਭਾਂਡਾ ਪਾਉ ਅੰਮ੍ਰਿਤ ਜਿਤ ਢਾਲ।
ਘੜੀਐ ਸ਼ਬਦ ਸੱਚੀ ਟਕਸਾਲ।
ਜਿਨ ਕੋ ਨਦਰ ਕਰਮ ਤਿਨ ਕਾਰ।
ਨਾਨਕ ਨਦਰੀ ਨਦਰ ਨਿਹਾਲ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ, ਕੇਤੀ ਛੁੱਟੀ ਨਾਲ।
ਜਿਨੀ
ਨਾਮ ਧਿਆਇਆ, ਗਏ ਮਸਕਤ ਘਾਲ।
ਨਾਨਕ ਤੇ ਮੁਖ ਊਜਲੇ, ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।